ਸਭ ਤੋਂ ਪਹਿਲਾਂ ਮੇਰੀ ਮੋਹਾਲੀ ਦੀ ਜਿਹੜੀ ਇੱਕ ਧੁਰਾ ਪ੍ਰੈਸ, ਉਹਨਾਂ ਦਾ ਇੱਥੇ ਆਏ ਦੇ ਉੱਪਰ ਜੀ ਆਇਆਂ, ਧੰਨਵਾਦ। ਸ਼੍ਰੀ ਗਣੇਸ਼ ਮਹੋਤਸਵ ਜਿਹੜੇ ਕਿ ਇਸੇ ਪੰਡਾਲ 9 ਫੇਜ਼ ਦੇ ਵਿੱਚ ਅਸੀਂ 8 ਗਣੇਸ਼ ਉਤਸਵ ਆਪ ਜੀ ਦੇ ਸਹਿਯੋਗ ਦੇ ਨਾਲ, ਪਿਆਰ ਸਦਕਾ ਜਿਹੜੇ ਅਸੀਂ ਮਨਾ ਕੇ ਪੂਰੇ Hindustaan ਦੇ, ਪੂਰੇ ਸੰਸਾਰ ਦੇ ਵਿੱਚ ਜਿਹੜੇ ਹੈਗੇ ਜੀ ਸਾਡੀ ਇਹਦੀਆਂ Live ਲੋਕਾਂ ਨੇ ਦੇਖੀਆਂ। ਕਿੰਨੇ ਮਿਲੀਅਨ ਜਿਹੜੇ ਹੈਗੇ ਆ ਲੋਕ ਸਾਡੇ ਗਣੇਸ਼ ਮਹੋਤਸਵ 9 ਫੇਜ਼ ਪੰਡਾਲ ਨੂੰ ਦੇਖ ਚੁੱਕੇ ਆ। ਇਸ ਵਾਰ ਨੌਵਾਂ ਗਣੇਸ਼ ਮਹੋਤਸਵ ਜਿਹੜਾ ਕਿ ਅਸੀਂ ਬੜੀ ਸ਼ਰਧਾ ਦੇ ਨਾਲ, ਜੋ ਵੀ ਜਿਵੇਂ ਸਾਡਾ ਸਿਸਟਮ ਹੁੰਦਾ, ਅਸੀਂ ਮਨਾਉਣ ਵਾਸਤੇ ਇੱਕ ਪਲਾਨ ਕਰ ਲਏ ਸੀ, ਲੇਕਿਨ ਕੋਈ ਭਾਣਾ ਇਹੋ ਜਿਹਾ ਵਾਪਰਿਆ ਕਿ ਕਿਸੇ ਕਾਰਨਾਂ ਕਰਕੇ ਅਸੀਂ 9 ਫੇਜ਼ ਪੰਡਾਲ ਦੇ ਵਿੱਚ ਜਿਹੜਾ ਹੈਗਾ ਉਹ ਗਣੇਸ਼ ਮਹੋਤਸਵ ਜਿਹੜਾ ਹੈਗਾ ਉਹ ਇਸ ਵਾਰ ਨਹੀਂ ਮਨਾ ਰਹੇ। ਲੇਕਿਨ ਮੋਹਾਲੀ ਦੇ ਜੋ ਸਾਡਾ ਸੁਪਨਾ ਸੀ, ਮੋਹਾਲੀ ਦੇ ਵੱਖ-ਵੱਖ ਸੈਕਟਰਾਂ ਦੇ ਵਿੱਚ, ਵੱਖ-ਵੱਖ ਫੇਸਾਂ ਦੇ ਵਿੱਚ ਸ਼੍ਰੀ ਗਣੇਸ਼ ਮਹੋਤਸਵ ਦੇ ਜਿਹੜੇ ਪੰਡਾਲ ਭਗਵਾਨ ਗਣਪਤੀ ਦੇ ਸ਼ਰਧਾਲੂਆਂ ਵੱਲੋਂ ਲਾਏ ਗਏ ਨੇ, ਕਾਫੀ ਸਾਰੀ ਥਾਂ ਦੇ ਉੱਪਰ ਜਿਨ੍ਹਾਂ ਜਿਨ੍ਹਾਂ ਨੇ ਮੂਰਤੀਆਂ ਜਿਹੜੀਆਂ ਹੈਗੀਆਂ ਭਗਵਾਨ ਗਣਪਤੀ, ਜਿਵੇਂ ਵੀ ਹਰ ਸਾਲ ਅਸੀਂ ਦਿੰਦੇ ਆ ਰਹੇ, ਇਸ ਸਾਲ ਵੀ ਅਸੀਂ ਜਿਹੜੀ ਹੈਗੀ ਉਹ ਵਿਵਰਨ ਦਿੱਤੀ ਹੈ। 5 ਫੇਜ਼ ਦੇ ਵਿੱਚ, 67 ਸੈਕਟਰ ਦੇ ਵਿੱਚ, 6 ਫੇਜ਼ ਦੇ ਵਿੱਚ, 9 ਫੇਜ਼ ਦੇ ਵਿੱਚ, ਇਸ ਤੋਂ ਇਲਾਵਾ ਬਹੁਤ ਸਾਰੇ ਘਰਾਂ ਦੇ ਵਿੱਚ ਵੀ ਭਗਵਾਨ ਗਣਪਤੀ ਦੀ ਜਿਹੜੀ ਮੂਰਤੀਆਂ ਹੈਗੀਆਂ, ਜਿਹੜੇ ਭਗਵਾਨ ਗਣਪਤੀ ਜੀ ਨੂੰ ਪਿਆਰ ਕਰਦੇ ਆ, ਜਿਹੜੇ ਵੀ ਕੋਈ ਵੀ ਉਹ ਹੈ, ਅਸੀਂ ਉਹਨਾਂ ਤੱਕ ਮੂਰਤੀ ਪਹੁੰਚਾਉਣ ਦਾ ਜਿਹੜਾ ਹੈਗਾ ਕੰਮ ਵੀ ਕੀਤਾ।
ਸਵੇਰੇ, ਕਿਉਂਕਿ ਅੱਜ ਲਾਸਟ, ਅੱਜ ਜਿਹੜਾ ਹੈਗਾ ਗਣੇਸ਼ ਚਤੁਰਥੀ ਦਾ ਪਹਿਲਾ ਦਿਨ ਹੈ, ਪੂਜਾ ਅਰਚਨਾ ਸ਼ੁਰੂ ਹੁੰਦੀ ਹੈ ਸਵੇਰੇ 7 ਵਜੇ। ਜਿਹੜਾ ਹੈਗਾ ਜੀ, ਮੈਂ ਬਾਈ ਏਅਰ ਬਾਹਰ ਗਿਆ ਸੀ ਪਿਛਲੇ 8 ਦਿਨ ਤੋਂ, ਅੱਜ ਪਹੁੰਚ ਕੇ ਨੌ ਫੇਸ ਦੇ ਵੀ ਜਿਹੜੀ ਜਨਤਾ ਹੈਗੀ ਹੈ, ਨੌ ਫੇਸ ਦੇ ਜਿੰਨੇ ਵੀ ਪ੍ਰਭੂ ਗਣਪਤੀ ਜੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਕਹਿਣ ਦੇ ਉੱਪਰ ਸਾਡੀ ਕਮੇਟੀ ਨੇ ਇੱਕ ਫੈਸਲਾ ਕੀਤਾ ਕਿ ਨੌ ਫੇਸ ਉਸ ਪੰਡਾਲ ਨੂੰ ਛੱਡ ਕੇ ਜਿਹੜਾ ਇੱਕ ਮੁਹੱਲੇ ਦਾ ਪੰਡਾਲ ਹੁੰਦਾ, ਉੱਥੇ ਭਗਵਾਨ ਗਣਪਤੀ ਦੀ ਜਿਹੜੀ ਪ੍ਰਤਿਮਾ ਹੈਗੀ ਹੈ, ਉਹਨੂੰ ਸਥਾਪਿਤ ਕੀਤਾ ਜਾਵੇ। ਤੇ ਇਹ ਜਿਹੜਾ ਸਾਡਾ ਕਾਰਜਕ੍ਰਮ ਹਰ ਸਾਲ ਜਿਹੜਾ ਇੱਦਾਂ ਹੀ ਚੱਲਦਾ ਆ ਰਿਹਾ ਸੀ, ਉਹਨੂੰ ਅੱਗੇ ਵਧਾਉਂਦੇ ਹੋਏ, ਉਹਨੂੰ ਅੱਗੇ ਹੋਰ ਚਲਾਉਂਦੇ ਹੋਏ, ਕਿਉਂਕਿ ਇਸ ਵਾਰ ਨੌ ਫੇਸ ਦੀ ਜਨਤਾ ਨੇ, ਨੌ ਫੇਸ ਦੇ ਜਿੰਨੇ ਵੀ ਲੋਕਲ ਸਾਡੇ ਪ੍ਰਵੀਨ ਜੀ ਹੈ, ਸਾਡੇ ਰਾਣਾ ਜੀ ਹੈ, ਸਾਡੇ ਆਨੰਦ ਸਾਹਿਬ ਹੈ, ਸਾਡੇ ਜਿੰਨੇ ਵੀ ਹੋਰ ਲੋਕ ਨਾਮ ਨਹੀਂ ਲੈ ਪਾਵਾਂਗਾ, ਰਮੇਸ਼ ਮਨਚੰਦਾ ਜੀ ਹੈ, ਸਾਡੇ ਜੁਐਲਰ ਸਾਹਿਬ ਹੈ, ਅਲੀ ਜੀ ਹੈ, ਖਾਨ ਸਾਹਿਬ ਹੈ, ਜਿੰਨੇ ਵੀ ਸਾਡੇ ਆਨੰਦ ਸਾਹਿਬ ਹੈ, ਇਹ ਨੌ ਫੇਸ ਦੇ ਵਸਨੀਕ ਹੈ। ਇਹਨਾਂ ਨੇ ਸੋਚਿਆ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਪਰ ਮੂਰਤੀਆਂ ਜਿਹੜੀਆਂ ਹੈਗੀਆਂ ਵਿਵਰਨ ਕਰ ਰਹੇ ਹਾਂ, ਅਸੀਂ ਆਪਣੇ ਨੌ ਫੇਸ ਦੇ ਵਿੱਚ ਵੀ ਪੰਡਾਲ ਲਾ ਕੇ ਅਸੀਂ ਜਿਹੜੇ ਹੈਗੇ ਆ ਮੂਰਤੀ ਜਿਹੜੀ ਰੱਖ ਕੇ ਭਗਵਾਨ ਗਣਪਤੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲੇ ਕਰੀਏ, ਲੇਕਿਨ ਉਹ ਪੰਡਾਲ ਨੂੰ ਛੱਡ ਦਈਏ, ਕਿਉਂਕਿ ਇੱਥੇ ਇੱਕ ਵਿਸ਼ਾਲ ਕਾਰਜਕ੍ਰਮ ਜਿਹੜਾ ਹੁੰਦਾ ਸੀ। ਅੱਜ ਜਿਹੜਾ ਹੈਗਾ ਜੀ ਨੌ ਫੇਸ ਦੇ ਵਿੱਚ ਵੀ ਨੌ ਫੇਸ ਦੀ ਜਿਹੜੀ ਹੈਗੀ ਹੈ ਕੀਰਤਨ ਮੰਡਲੀਆਂ, ਮਹਿਲਾ ਸ਼ਕਤੀ, ਮਾਤਰ ਸ਼ਕਤੀ, ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਨੌ ਫੇਸ ਦੇ ਜਿਹੜੇ ਹੈਗੇ ਆ ਸ਼ਖਸੀਅਤਾਂ ਹੈਗੀਆਂ, ਆਨੰਦ ਸਾਹਿਬ, ਪ੍ਰਵੀਨ ਭਾਈ ਸਾਹਿਬ, ਸਾਡੇ MC ਸਾਹਿਬ, ਮਨਚੰਦਾ ਜੀ, ਰਾਣਾ ਜੀ, ਹੋਰ ਵੱਖ-ਵੱਖ ਜਿਹੜੇ ਧਰਮਾਂ ਨਾਲ ਜੁੜੇ ਸਾਡੇ ਜ਼ਹੀਰ ਜੀ, ਰਚਿਆ ਜ਼ਿਲ੍ਹੇ ਤੋਂ ਸਾਡੇ ਲੂਈ ਭਾਈ ਸਾਹਿਬ, ਜਿੰਨੇ ਵੀ ਸਾਰੇ ਜਿਹੜੇ ਹੋਰ ਵੀ ਬਹੁਤ ਸਾਰੇ, ਕਿਉਂਕਿ ਪੰਡਾਲ ਚੱਲਦਾ ਹੈ, ਬਹੁਤ ਸਾਰੇ ਲੋਕ Live ਕਰਕੇ ਆਏ, ਤੇ ਇਸ ਵਾਰ ਅਸੀਂ ਪ੍ਰੋਗਰਾਮ ਉਸ ਸਟਾਈਲ ਦਾ ਨਹੀਂ ਕੀਤਾ, ਲੇਕਿਨ ਅਸੀਂ ਇੱਕ ਮੁਹੱਲੇ ਦੇ ਵਿੱਚ ਜਾ ਕੇ ਮੁਹੱਲਾ ਪ੍ਰੋਗਰਾਮ ਕੀਤਾ। ਅੱਜ ਦੀ ਜਿਹੜਾ ਮੀਡੀਆ ਨੂੰ ਇੱਥੇ ਰੂਬਰੂ ਹੋਣ ਦਾ ਕਾਰਨ ਹੈ ਕਿ ਪਹਿਲਾਂ ਤਾਂ ਮੈਂ ਸਾਰੀ ਟਰਾਈ ਸਿਟੀ ਦੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਜਿੱਥੋਂ ਦੂਰ ਦੂਰ ਤੋਂ ਸ਼ਰਧਾਲੂ ਇਸ ਪ੍ਰੋਗਰਾਮ ਦੀ ਜਿਹੜੀ ਵੇਟ ਇੱਕ ਸਾਲ ਤੋਂ ਕਰਦੇ ਆਏ ਸੀ, ਮੈਂ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਮੰਗਦਾ, ਕਿਉਂਕਿ ਅਸੀਂ ਕਿਸੇ ਕਾਰਨਾਂ ਕਰਕੇ, ਕਿਉਂਕਿ ਸਾਡੇ ਇੱਕ ਗਣੇਸ਼ ਮਹਾਉਤਸਵ ਕਮੇਟੀ ਦੇ ਐਕਸ ਪ੍ਰਧਾਨ ਦੀ ਮਾਤਾ ਜੀ ਕੁਝ ਦਿਨ ਪਹਿਲੇ ਜਿਹੜੀ ਹੈਗੀ ਆ ਉਹ ਸ਼ਰੀਰ ਪ੍ਰਾਣ ਤਿਆਗ ਤੇ ਐਕਸਪਾਇਰ ਹੋ ਗਏ ਸੀ। ਉਸ ਕਰਕੇ ਸਾਡੇ ਫਾਊਂਡਰ ਮੈਂਬਰ ਵੀ ਸੀ ਤੇ ਇਸ ਕਰਕੇ ਸਾਨੂੰ ਸਥਗਿਤ ਕਰਨਾ ਪਿਆ ਪ੍ਰੋਗਰਾਮ। ਲੇਕਿਨ ਮੋਹਾਲੀ ਸ਼ਹਿਰ ਦੇ ਅੰਦਰ ਸਾਡੀ ਸੋਚ ਦੇ ਮੁਤਾਬਕ ਅੱਜ ਵੱਖ-ਵੱਖ ਥਾਵਾਂ ਦੇ ਉੱਪਰ ਪ੍ਰੋਗਰਾਮ ਚੱਲਦਾ ਰਿਹਾ। ਤੇ ਜਿੰਨੇ ਵੀ ਸਾਡੀ ਇਸ ਚੈਨਲ ਦੇ ਮਾਧਿਅਮ ਨਾਲ ਦੇਖਣ ਵਾਲੇ ਸ਼ਰਧਾਲੂ ਸਾਹਿਬਾਨ ਹੈਗੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਆਪਣੇ ਪੰਡਾਲਾਂ ਦੇ ਵਿੱਚ ਜਿਹੜੇ ਲੋਕਲ ਹੈਗੇ ਆ, ਤੁਸੀਂ ਉੱਥੇ ਭਗਵਾਨ ਗਣਪਤੀ ਦੀ ਆਰਾਧਨਾ ਕਰੋ, ਪੂਜਾ ਕਰੋ, ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਅਗਲੇ ਸਾਲ ਆਪ ਜੀ ਦੇ ਆਸ਼ੀਰਵਾਦ ਸਦਕਾ ਇੱਦਾਂ ਹੀ ਕਰਾਂਗੇ। ਜਿਹੜਾ ਸਾਡੇ ਕਾਰਜਕ੍ਰਮ ਸੀ ਉਹ ਇਸ ਢੰਗ ਨਾਲ ਸੀ ਕਿ ਅੱਗੇ ਸਾਡਾ ਸਾਰਾ ਕਾਰਜਕ੍ਰਮ 4 ਦਿਨ ਦਾ ਕਾਰਜਕ੍ਰਮ ਸਾਡੇ ਨੌ ਫੇਸ ਪੰਡਾਲ 'ਚ ਹੁੰਦਾ ਸੀ, ਤੇ ਪੰਡਾਲ ਤੋਂ ਹੀ ਮੂਰਤੀਆਂ ਜਿਹੜੀ ਹੈਗੀਆਂ ਸਾਰੇ ਥਾਵਾਂ 'ਤੇ ਮੰਦਰਾਂ 'ਤੇ ਜਾਂਦੀਆਂ ਸੀ। ਸਾਡੀ ਟੀਮ ਦੇ ਲੋਕ ਹੀ ਜਿਹੜੇ ਹੈਗੇ ਭਗਵਾਨ ਗਣਪਤੀ ਦੀ ਪ੍ਰਤਿਮਾ ਨੂੰ ਮੰਦਰਾਂ ਛੱਡ ਕੇ ਆਉਂਦੇ ਸੀ। ਇਸ ਵਾਰ ਜਿਹੜੀ ਹੈਗੀ ਮੂਰਤੀਆਂ ਅਸੀਂ ਕਿਸੇ ਵੀ ਮੰਦਰ ਦੇ ਵਿੱਚ ਜਿਹੜੀ ਹੈਗੀ ਉਹ ਨਹੀਂ ਦਿੱਤੀਆਂ, ਕਿਉਂਕਿ ਅਸੀਂ ਅਗਰ ਭਗਵਾਨ ਗਣਪਤੀ ਦੀ ਮੂਰਤੀ ਵਗੈਰਾ ਜਿਹੜੀ ਹੈਗੀ ਹੈ, ਭਗਵਾਨ ਦੀ ਜਿਹੜੀ ਪ੍ਰਤਿਮਾ ਵਗੈਰਾ ਹੈਗੀ ਹੈ, ਅਸੀਂ ਅਗਰ ਮੰਦਰਾਂ ਦੇ ਵਿੱਚ ਪਹੁੰਚਾਉਂਦੇ ਤਾਂ ਮੁੜ ਕੇ ਸਾਡੀ ਲੈ ਕੇ ਜਾਣ ਦੀ ਜ਼ਿੰਮੇਵਾਰੀ ਵੀ ਜਿਹੜੀ ਸੀਗੀ ਉਹ ਸਾਡੀ ਇਸ ਟੀਮ ਦੀ ਹੋਣੀ ਸੀ, ਕਿਉਂਕਿ ਉਹ ਪ੍ਰੋਗਰਾਮ ਔਰ ਉਸ ਪ੍ਰੋਗਰਾਮ 'ਚ ਇਹੀ ਫਰਕ ਹੈ ਕਿ ਵੀ ਅਸੀਂ ਇਸ ਪ੍ਰੋਗਰਾਮ ਨੂੰ ਜਿਹੜਾ ਸਾਡੀ ਇੱਕ ਰੀਤ ਚੱਲਦੀ ਆ ਰਹੀ ਹੈ ਉਹਨੂੰ ਲਗਾਤਾਰ ਜਾਰੀ ਰੱਖਿਆ, ਲੇਕਿਨ ਅਸੀਂ ਉਸ ਸਤਰ ਦੇ ਉੱਪਰ ਇਸ ਪ੍ਰੋਗਰਾਮ ਨੂੰ ਨਾ ਕਰਦੇ ਹੋਏ ਅਸੀਂ ਸਭ ਦੀ ਜਿਹੜੀ ਹੈਗੀ ਹੈ ਭਗਵਾਨ ਗਣਪਤੀ ਅੱਗੇ ਆਰਾਧਨਾ ਕਰਦੇ ਹਾਂ, ਪੂਜਾ ਕਰਦੇ ਕਿ ਸਭ ਦੀ ਮਨੋਕਾਮਨਾ ਜਿਹੜੀ ਹੈਗੀ ਉਹ ਪੂਰੀ ਹੋਵੇ। ਐਵੇਂ ਹਰ ਸਾਲ ਜਿਹੜੀ ਦੀ ਤਰ੍ਹਾਂ ਅਗਲੇ ਸਾਲ ਅਸੀਂ ਹੋਰ ਵੀ ਵਧੀਆ ਢੰਗ ਨਾਲ ਭਗਵਾਨ ਗਣਪਤੀ ਦਾ ਐਵੇਂ ਹੀ ਨੌ ਫੇਜ਼ ਦੇ ਪੰਡਾਲ ਲਾ ਕੇ ਐਵੇਂ ਮੂਰਤੀ ਨੂੰ ਜਿਹੜਾ ਹੈਗਾ ਵਿਸਰਜਨ ਵਾਸਤੇ ਧੂਮ ਧੂਮ ਨਾਲ ਜਾ ਕੇ ਲੈ ਜਾਈਏ ਜੀ।
ਹਾਂਜੀ ਬਨੀ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਪ੍ਰੋਗਰਾਮ ਹੈ ਨੌ ਫੇਸ ਅੱਗੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸੀ, ਇਸ ਬਾਰੇ ਵੀ ਲੋਕਾਂ ਨੂੰ ਐਸੀ ਵੀ ਮਨਾਇਆ ਜਾਊ, ਕੀ ਕਾਰਨ ਕੀ ਰਹੇ?
ਕਾਰਨ ਤਾਂ ਜਿਵੇਂ ਕਿ ਪ੍ਰਧਾਨ ਜੀ ਦੱਤ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸਾਡੇ ਇੱਕ ਫਾਊਂਡਰ ਮੈਂਬਰ ਜਿਨ੍ਹਾਂ ਦੇ ਪਿਛਲੇ 5-7 ਦਿਨ ਪਹਿਲਾਂ ਉਹਨਾਂ ਦੇ ਮਦਰ ਅਕਾਲ ਚਲਾਣਾ ਕਰ ਗਏ ਸੀ, 10-15 ਦਿਨ ਪਹਿਲਾਂ ਉਹਨਾਂ ਦੀ ਛੋਟੀ ਸਿਸਟਰ ਸੀਗੀ ਅਤੇ ਉਹ ਪੂਰੇ ਹੋ ਗਏ। ਇਹ ਚੀਜ਼ ਨੂੰ ਮੱਦੇ ਰੱਖਦੇ ਅਸੀਂ ਉਸ ਵੱਡੇ ਸਤਰ 'ਤੇ ਪ੍ਰੋਗਰਾਮ ਨਹੀਂ ਕਰਾਉਣਾ ਚਾਹੁੰਦੇ ਸੀ, ਕਿਉਂਕਿ ਇੱਕ ਸਾਡਾ ਫਾਊਂਡਰ ਮੈਂਬਰ ਜਿਹਦੇ ਘਰ ਇੰਨਾ ਵੱਡਾ ਹਾਦਸਾ ਹੋਵੇ, ਤਾਂ ਇਹ ਚੀਜ਼ ਨੂੰ ਕੱਟ ਸ਼ੋਰਟ ਕਰਦੇ ਹੋਏ ਜਿੰਨੇ ਸਾਨੂੰ ਡਿਮਾਂਡ ਨੌ ਫੇਸ 'ਚੋਂ ਜਦ ਲੋਕਾਂ ਨੂੰ ਪਤਾ ਲੱਗਿਆ ਕਿ ਇਸ ਵਾਰ ਅਸੀਂ ਪ੍ਰੋਗਰਾਮ ਨਹੀਂ ਕਰ ਰਹੇ, ਸਾਨੂੰ ਫੋਨ ਕਾਲਸ, ਮੈਸੇਜਸ, ਮੇਰੇ ਦਫ਼ਤਰ 'ਚ ਲੇਡੀਜ਼ ਨੇ ਆ ਕੇ, ਸਾਡੀ ਜਿਹੜੀ ਇਸਤਰੀ ਸਭਾ ਦੇ ਮੈਂਬਰਸ, ਕਿ ਨਹੀਂ ਤੁਸੀਂ ਜਿਵੇਂ ਵੀ ਕਰੋ, ਚਾਹੇ ਆਪਣੇ ਪੰਡਾਲ 'ਚ ਮੇਰਾ ਆਫਿਸ ਉੱਥੇ ਹੈ, ਉੱਥੇ ਮੂਰਤੀ ਲਿਆਓ, ਆਪਾਂ ਇੱਕ ਛੋਟੇ ਸਤਰ 'ਤੇ ਕਰੀਏ ਪਰ ਇਸ ਰੀਤ ਨੂੰ ਨਾ ਤੋੜੀਏ, ਕਿਉਂਕਿ ਜਿਸ ਤਰ੍ਹਾਂ ਗਣਪਤੀ ਮਹਾਰਾਜ ਦੇ ਲੋਕਾਂ ਦੀ ਵਿਸ਼ਵਾਸ ਆਸਥਾ ਹੈ, ਉਸ ਚੀਜ਼ ਨੂੰ ਕਾਇਮ ਰੱਖਦੇ ਹੋਏ ਪ੍ਰੋਗਰਾਮ ਅਸੀਂ ਕੈਂਸਲ ਨਹੀਂ ਕੀਤਾ, ਜ਼ਰੂਰ ਛੋਟਾ ਕਰ ਦਿੱਤਾ, ਪਰ ਉਹੀ ਆਸਥਾ ਕਾਇਮ ਰਹੇਗੀ, ਸੇਵਾ ਭਾਵਨਾ ਉਵੇਂ ਲੋਕਾਂ ਦੇ ਵਿੱਚ ਹੈਗੀ, ਬੜਾ ਪਿਆਰ ਲੋਕਾਂ ਦਾ ਮਿਲ ਰਿਹਾ। ਧੰਨਵਾਦ ਜੀ ਸਾਰਿਆਂ ਦਾ।